ਫਿਰੋਜ਼ਪੁਰ ਦੇ ਵਿੱਚ ਠੰਡ ਜਿਹੜੀ ਹੈ ਉਹ ਵੱਧ ਗਈ ਹੈਗੀ ਹੈ, ਪਾਰਾ ਲਗਾਤਾਰ ਡਿੱਗਦਾ ਜਾ ਰਿਹਾ ਹੈਗਾ। ਤਾਂ ਇਸ ਵੇਲੇ ਗੱਲ ਕਰੀਏ ਤਾਂ ਤੇਰਾਂ ਡਿਗਰੀ ਜਿਹੜਾ ਹੈ ਉਹ ਪਹੁੰਚ ਚੁੱਕਾ ਹੋਇਆ। ਰਾਤ ਨੂੰ ਇਹ ਸੱਤ ਡਿਗਰੀ ਤੱਕ ਪਹੁੰਚ ਜਾਂਦਾ ਹੈਗਾ ਜਾਂ ਉਸ ਤੋਂ ਥੱਲੇ ਵੀ ਜ਼ਿਆਦਾ ਪਾਰਾ ਡਿੱਗ ਪੈਂਦਾ ਹੈਗਾ। ਤਾਂ ਧੁੰਦ ਜਿਹੜੀ ਇਸ ਵੇਲੇ ਪੈਣੀ ਸ਼ੁਰੂ ਹੋ ਚੁੱਕੀ ਹੋਈ ਹੈ। ਸਾਡੇ ਨਾਲ ਲੋਕ ਵੀ ਮੌਜੂਦ ਹੈ। ਕੀ ਨਾਮ ਹੈ ਬਾਈ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਦਵਿੰਦਰ ਜੀ, ਫਿਰੋਜ਼ਪੁਰ ਦੀ ਗੱਲ ਕਰਦੇ ਤਾਂ ਇਸ ਟਾਈਮ ਕਿੰਨੀ ਕੁ ਠੰਡ ਹੈ?
ਬਹੁਤ ਠੰਡ ਹੈ ਜੀ, ਬਹੁਤ ਜ਼ਿਆਦਾ।
ਹੂੰ ਇਹ
ਹਾਂਜੀ ਹਾਂਜੀ, ਇੱਧਰ ਵਧੇਗੀ ਠੰਡ ਜੀ, ਰਾਤ ਨੂੰ ਇੱਧਰ ਵੀ ਜ਼ਿਆਦਾ ਹੋ ਜਾਂਦੀ ਹੈ।
ਰਾਤ ਇਹ ਠੰਡਾ ਹੋ ਜਾਂਦਾ ਮੈਦਾਨੀ ਇਲਾਕਾ ਕਰਕੇ,
ਹਾਂਜੀ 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 ਹਾਂਜੀ, ਠੰਡਾ ਪੂਰਾ ਠੰਡਾ ਹੋ ਜਾਂਦਾ ਜੀ।
ਤਾਂ ਕਿਵੇਂ ਬਚਾਅ ਕਰ ਰਹੇ ਹੋ ਆਪਣਾ ਠੰਡ ਤੋਂ?
ਠੰਡ ਤੋਂ ਬਚਾਅ ਜੀ ਅੰਦਰ ਹੀ ਬੈਠ ਕੇ ਕਰਨਾ, ਬਾਹਰ ਤਾਂ ਨਿਕਲਿਆ ਨਹੀਂ ਜਾਂਦਾ ਠੰਡ 'ਚ, ਹੱਥ ਪੈਰ ਇਕੱਠੇ ਹੋ ਜਾਂਦੇ ਨੇ, ਗੱਡੀ ਵੀ ਨਹੀਂ ਚੱਲਦੀ ਠੰਡ 'ਚ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ ਜਦੋਂ
ਹਾਂਜੀ ਹਾਂਜੀ, ਧੁੰਦ ਬਹੁਤ ਪੈ ਜਾਂਦੀ, ਧੁੰਦ 'ਚ ਦਿਖਦਾ ਨਹੀਂ ਕੋਈ ਫਿਰ।
ਜੋ ਧੁੰਦ ਪੈ ਜਾਂਦੀ ਹੈ, ਵਿਖਣਾ ਹੀ ਬੰਦ ਹੋ ਜਾਂਦਾ, ਵਿਜ਼ੀਬਿਲਟੀ ਘਟ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਫਿਰ ਤਾਂ ਅੰਦਰ ਬੈਠ ਕੇ ਗੁਜ਼ਾਰਾ ਕਰਨਾ।
ਤਾਂ ਮੌਸਮ ਵਿਭਾਗ ਨੇ ਕਿਹਾ ਹੈਗਾ ਕਿ ਅਗਲੇ ਦਿਨਾਂ ਦੇ ਵਿੱਚ ਧੁੰਦ ਪਊਗੀ, ਤਾਂ ਧਿਆਨ ਰੱਖਣਾ ਚਾਹੀਦਾ ਲੋਕਾਂ ਨੂੰ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹੁਣ ਐਕਸੀਡੈਂਟ ਵੀ ਤਾਂ ਹੀ ਹੁੰਦੇ ਨੇ, ਧੁੰਦ ਕਾਰਨ ਹੀ ਹੋ ਰਹੇ ਨੇ ਜੋ ਕੁਝ ਹੋ ਰਿਹਾ ਜੀ।
ਹੂੰ
ਪਹਿਲਾਂ ਐਕਸੀਡੈਂਟ ਜੇ ਧੁੰਦ ਨਾ ਫਰਾਕਾ ਹੋਵੇ ਤੇ ਧੁੰਦ- ਕਿਉਂ ਐਕਸੀਡੈਂਟ ਹੋਣਗੇ?
ਹੂੰ ਤਾਂ ਬਿਲਕੁਲ।
ਹਾਂਜੀ,
ਕੀ ਕੀ ਚਲਾਉਂਦੇ ਤੁਸੀਂ?
ਗੱਡੀ ਚਲਾਉਂਦੇ ਚੌ ਚੌਦਾਂ ਚੱਕਾ
ਗੱਡੀ ਚਲਾਉਂਦੇ। ਤਾਂ ਫਿਰ ਜਦੋਂ ਰਾਤ ਨੂੰ ਧੁੰਦ ਪੈ ਜਾਂਦੀ ਹੈ ਜਾਂ ਹੁਣ ਧੁੰਦ ਪੈ ਜਾਂਦੀ, ਫਿਰ ਕਿਵੇਂ ਚਲਾਉਂਦੇ ਹੋ ਤੁਸੀਂ?
ਸਾਈਡ 'ਤੇ ਲਾ ਦੀ ਇਕੱਠੇ, ਮਤਲਬ ਹੋਟਲ 'ਤੇ ਕਿਤੇ ਵੇਖ ਕੇ ਆਪਣੇ ਟਿਕਾਣੇ 'ਤੇ। ਹਾਂਜੀ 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 ਹਾਂਜੀ।
ਅੱਛਾ, ਵੈਸੇ ਕੋਸ਼ਿਸ਼ ਕਰਦੇ ਹੋ ਸਾਈਡ ਤੇ ਲਾ ਦਿੰਦੇ, ਪਰ ਜੇ ਰਸਤੇ ਚੱਲਦੇ ਜੇ ਫਿਰ ਕਿਵੇਂ ਚੱਲਦੇ ਹੋ?
ਫਿਰ ਮਤਲਬ ਜਿਵੇਂ ਦੂਰ ਹੋਟਲ ਹੈ, ਮਤਲਬ ਦੂਰ ਹੋਟਲ ਤੋਂ ਦੇਖ ਕੇ ਵੀ ਹੌਲੀ ਹੌਲੀ ਆਰਾਮ ਨਾਲ ਜਾ ਕੇ ਆਪਣਾ ਹੋਟਲ 'ਤੇ ਲਾਣੀ ਗੱਡੀ ਜਾ ਕੇ, ਕਿਉਂ ਨੁਕਸਾਨ ਕਰ ਲਈਏ ਬਾਅਦ ਮੈਂ ਫਿਰ ਪਛਤਾਣਾ, ਕਿਆ ਫਾਇਦਾ ਉਸਦਾ।
ਹੂੰ
ਪੈਸਾ ਇੰਨਾ ਪੈਸਾ ਵੀ ਕਿੱਥੋਂ ਆਏਗਾ, ਨਾਲੇ ਅਗਲੇ ਨੂੰ ਮਾਰਾਂਗੇ ਨਾਲੇ ਆਪ ਮਰਾਂਗੇ।
ਹੂੰ ਬੜੀ ਵਧੀਆ ਗੱਲ ਕੀਤੀ ਹੈ ਕਿ ਜੇ ਧੁੰਦ ਜ਼ਿਆਦਾ ਹੋਵੇ ਤੇ ਸਾਈਡ ਤੇ ਲਾ ਲੈਂਦੇ ਹੈਗੇ ਆ ਕਿਸੇ ਹੋਟਲ ਤੇ। ਤਾਂ ਇਹ ਬਾਈ ਜੀ ਨੇ ਗੱਲ ਦੱਸੀ ਹੈ। ਔਰ ਠੰਡ ਜਿਹੜੀ ਹੈ ਉਹ ਇਸ ਟਾਈਮ ਵੱਧ ਰਹੀ ਹੈਗੀ ਹੈ, ਲੋਕ ਆਪਣੇ ਸਫ਼ਰ ਤੇ ਜਾ ਰਹੇ ਹੈਗੇ ਆ, ਆ ਰਹੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਆ ਜਾ ਰਹੇ ਹੈਗੇ ਆ। ਔਰ ਇਸ ਟਾਈਮ ਅਸੀਂ ਫਿਰੋਜ਼ਪੁਰ ਦੇ ਸੱਤ ਨੰਬਰ ਚੁੰਗੀ ਦੇ ਕੋਲ ਮੌਜੂਦ ਹੈਗੇ ਆ ਔਰ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਹਾਈਵੇ ਦੇ ਉੱਪਰ ਅਸੀਂ ਮੌਜੂਦ ਹੈਗੇ ਆ। ਇਹ ਜਿਹੜਾ ਹਾਈਵੇ ਹੈਗਾ ਇਹ ਸ਼੍ਰੀ ਗੰਗਾ ਨਗਰ ਨੂੰ ਅੱਗੇ ਨਿਕਲ ਜਾਂਦਾ ਹੈਗਾ ਔਰ ਇੱਧਰਲੀ ਸਾਈਡ ਤੇ ਜਿਹੜਾ ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਜੀਰਾ, ਦਿੱਲੀ, ਚੰਡੀਗੜ੍ਹ, ਫਰੀਦਕੋਟ ਨੂੰ ਜਿਹੜਾ ਇਹ ਰਸਤਾ ਜਾਂਦਾ ਹੈਗਾ। ਤਾਂ ਲੋਕਾਂ ਨੇ ਆਪਣੇ ਵਹੀਕਲਾਂ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਚਲਾਈਆਂ ਹੋਈਆਂ ਨੇ। ਕਈ ਲੋਕ ਅੱਗ ਬਾਲ ਕੇ ਜਿਹੜਾ ਉਹ ਆਪਣਾ ਗੁਜ਼ਾਰਾ ਕਰ ਰਹੇ ਹੈਗੇ ਆ, ਠੰਡ ਤੋਂ ਬਚਾਅ ਕਰ ਰਹੇ ਹੈਗੇ ਆ। ਤਾਂ ਠੰਡ ਕਿੰਨੀ ਕੁ ਵੱਧ ਗਈ ਹੈ ਜੀ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
ਹਾਂ, ਤਾਂ ਲੋਕ ਲੈ ਰਹੇ ਹੋਣਗੇ ਫਿਰ ਗਰਮ ਕੱਪੜੇ ਤਾਂ ਤੁਹਾਡੇ ਕੋਲ।
ਵਿਕਤਾ ਹੀ ਹੈ। हाँ जी, हाँ जी, हाँ जी।
ਹੂੰ ਸਾਡੇ ਨਾਲ ਮੌਜੂਦ ਨੇ। ਸਰ, ਠੰਡ ਕਿੰਨੀ ਕੁ ਵੱਧ ਗਈ ਹੈ ਜੀ ਫਿਰੋਜ਼ਪੁਰ 'ਚ?
अभी अभी ठंड तो बहुत है इधर।
ਹਾਂ,
हाँ, कोहरा भी है। कल तो धूप निकल गया था, इसके वजह से आज थोड़ा ज़्यादा हो रहा है।
हाँ हाँ, धुंध आज के सूरज तो नहीं निकला, कल सूरज निकल गया था बढ़िया।
ਹੁਣ ਤਾਂ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਹਾਂ,
हाँ, और ठंड बहुत है।
ਤਾਂ ਕਿਵੇਂ ਬਚਾਅ ਕਰ ਰਹੇ ਹੋ ਆਪਣਾ?
हाँ, अपना जैसे ये अपना ये गले का थोड़ा सा कपड़ा कुपड़ा डाल के गले में गर्म पानी पी रहा है और उसके बाद जैसे अपना गलारा वगैरह कर रहा है और गर्म खाना खा रहे हैं।
ਔਰ ਢੱਕ ਢੱਕ ਕੇ ਰੱਖਿਆ ਆਪਣੇ ਆਪ ਨੂੰ?
हाँ हाँ, ये सब चीज़ हम ना खरीद के ना बढ़िया सा अपना क्या करना है, थोड़ा सा उसको बढ़िया सा अपना बचाव कर रहा है जो ठंड ना लगे।
ਹੂੰ ਹਾਂ
ग्लव्स वगैरह पहन रहा है हमने और उसके बाद थोड़ा सा क्या है, कभी कभी आग जला लेते हैं, थोड़ा सा बैठ जाते हैं और फिर शाम के टाइम ज़्यादातर हमने इंडोर हो जाते हैं रजाई रुजाई के अंदर।
ਹੂੰ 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 ਤਾਂ ਬਿਲਕੁਲ ਵਧੀਆ ਗੱਲ ਹੈ ਕਿ ਠੰਡ ਤੋਂ ਬਚਾਅ ਕਰ ਰਹੇ, ਆਪਣੇ ਆਪ ਨੂੰ ਢੱਕ ਕੇ ਰੱਖਿਆ ਹੋਇਆ ਹੈ ਤਾਂ ਕਿ ਠੰਡ ਜਿਹੜੀ ਹੈ ਉਹ ਨਾ ਲੱਗ ਜੇ। ਔਰ ਲੋਕ ਅੱਗ ਸੇਕ ਕੇ ਵੀ ਆਪਣਾ ਗੁਜ਼ਾਰਾ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਅੱਗ ਬਾਲੀ ਹੋਈ ਹੈ ਕਿਉਂਕਿ ਠੰਡ ਕਾਫੀ ਹੋ ਗਈ ਹੈ। ਤਾਂ
ਬਹੁਤ ਜ਼ਿਆਦਾ ਕੰਮ ਹੀ ਨਹੀਂ ਹੈਗਾ।
ਹਾਂ, ਠੰਡ ਕਿੰਨੀ ਕੁ ਹੋ ਗਈ ਹੈ?
ਕੰਮ ਬਹੁਤ ਜ਼ਿਆਦਾ ਕੰਮ ਹੀ ਨਹੀਂ ਹੈਗਾ, ਵਿਹਲੇ ਬੈਠੇ ਹਾਂ।
ਕੰਮ ਹੀ ਨਹੀਂ ਹੈਗਾ। ਵਾ, ਕਈ ਦਿਨਾਂ ਤੋਂ ਠੰਡ ਜਿਹੜੀ ਹੈ ਕਾਫੀ ਪੈ ਰਹੀ, ਤਾਂ ਅੱਗੇ ਆਉਣ ਵਾਲੇ ਦਿਨਾਂ 'ਚ ਧੁੰਦ ਹੋਰ ਪਊਗੀ।
ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਪੈ ਉਹ ਤਾਂ ਪਵੇਗੀ ਜੀ।
ਅੱਜ ਪੈਣੀ ਸ਼ੁਰੂ ਹੋ ਗਈ ਹੈ।
ਹਾਂਜੀ, ਲੋਹੜੀ ਤੋਂ ਬਾਅਦ ਕੁਛ ਪਤਾ ਲੱਗੇਗਾ ਕੀ ਬਣਦਾ।
ਹੂੰ ਹੂੰ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਗ ਬਾਲ ਕੇ ਜਿਹੜਾ ਠੰਡ ਤੋਂ ਬਚਾਅ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ ਔਰ ਹਾਈਵੇ ਦੇ ਉੱਪਰ ਲੋਕ ਆਪਣੀ ਲਾਈਟਾਂ ਚਲਾ ਕੇ ਜਿਹੜਾ ਉਹ ਜਾਂਦੇ ਹੋਏ ਨਜ਼ਰ ਆ ਰਹੇ ਹੈਗੇ ਆ, ਗਲਵਸ ਪਾਏ ਹੋਏ ਆ। ਹੁਣ ਧੁੰਦ ਜਿਹੜੀ ਹੈ ਹਾਈਵੇ ਦੇ ਉੱਪਰ ਹੈਗੀ ਹੈ। ਮੌਸਮ ਵਿਭਾਗ ਨੇ ਪਹਿਲਾਂ ਹੀ ਜਿਹੜਾ ALERT ਕੀਤਾ ਹੈਗਾ ਔਰ ਲੋਕ ਜੇ ਰਸਤੇ ਤੇ ਜਾਂਦੇ ਹੈਗੇ ਆ ਤਾਂ ਇਹਤਿਆਤ ਵਰਤਣਾ ਚਾਹੀਦਾ ਹੈਗਾ, ਲਾਈਟਾਂ ਚਲਾ ਕੇ ਚੱਲਣਾ ਚਾਹੀਦਾ ਹੈਗਾ ਆਪਣੇ ਵਹੀਕਲਾਂ ਦੀਆਂ, ਤੇ ਜੇ ਕਿਤੇ ਗੱਡੀ ਸਾਈਡ ਤੇ ਖਿਲਾਰੀ ਤਾਂ ਡਿੱਪਰ ਚਲਾਉਣੇ ਚਾਹੀਦੇ ਹੈਗੇ ਨੇ, ਕਿਉਂਕਿ ਧੁੰਦ ਦੇ ਵਿੱਚ ਵਿਜ਼ੀਬਿਲਟੀ ਘੱਟ ਜਾਂਦੀ ਹੈਗੀ ਹੈ, ਤਾਂ ਜਿਹਦੇ ਕਰਕੇ ਗੱਡੀਆਂ ਔਰ ਰਫਤਾਰ ਜਿਹੜੀ ਮੇਨ ਗੱਲ ਹੈਗੀ ਹੈ ਕਿ ਰਫਤਾਰ ਘੱਟ ਹੋਣੀ ਚਾਹੀਦੀ ਹੈ ਗੱਡੀ ਦੀ, ਕਿਉਂਕਿ ਧੁੰਦ ਦੇ ਵਿੱਚ ਵਿਜ਼ੀਬਿਲਟੀ ਘੱਟ ਜਾਂਦੀ ਹੈਗੀ, ਦਿਖਾਈ ਨਹੀਂ ਦਿੰਦਾ, ਕਈ ਵਾਰ ਹਾਦਸੇ ਵੀ ਹੋ ਜਾਂਦੇ ਹੈਗੇ ਆ। ਤਾਂ ਲੋਕਾਂ ਨੂੰ ਇਸ ਚੀਜ਼ ਦਾ ਵੀ ਜਿਹੜਾ ਧਿਆਨ ਰੱਖਣਾ ਚਾਹੀਦਾ ਹੈਗਾ। ਤਾਂ ਠੰਡ ਜਿਹੜੀ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਵੱਧ ਰਹੀ ਹੈ ਔਰ ਧੁੰਦ ਜਿਹੜੀ ਹੈ ਉਹ ਹੁਣ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।